ਸਮਾਣਾ ਦੇ BSNL tower ਤੇ ਗੁਰਜੀਤ ਸਿੰਘ ਖਾਲਸਾ ਲਗਭਗ 8 ਮਹੀਨੇ ਤੋਂ ਵੱਧ ਵਕਤ ਹੋ ਗਿਆ ਇਸ ਟਾਵਰ ਤੇ। ਇਹ ਦੇਖੋ, 400 ਫੁੱਟ ਉੱਚਾ ਟਾਵਰ। ਇਸ ਟਾਵਰ ਤੇ ਸਾਰੇ ਧਰਮਾਂ ਦੇ ਲਈ ਗੁਰੂ ਗ੍ਰੰਥ ਸਾਹਿਬ, ਬਾਈਬਲ, ਗੀਤਾ, ਕੁਰਾਨ, ਕੋਈ ਵੀ ਧਰਮ ਦੇ, ਭਾਵੇਂ ਕਿਸੇ ਧਰਮ ਦਾ ਵੀ ਗ੍ਰੰਥ ਹੈ, ਉਸ ਦੀ ਬੇਅਦਬੀ ਨਾ ਹੋਵੇ, ਉਸ ਦੇ ਲਈ ਸਖਤ ਕਾਨੂੰਨ ਬਣਾਇਆ ਜਾਵੇ, ਉਸ ਦੇ ਲਈ ਸੰਘਰਸ਼ ਕਰ ਰਹੇ ਹਨ। ਰਾਤ ਤੋਂ ਉਹਨਾਂ ਦੀ ਤਬੀਅਤ ਵਿਗੜੀ ਹੈ, ਸਿਹਤ ਵਿਗੜੀ ਹੋਈ ਹੈ, ਬੇਹੋਸ਼ੀ ਕੀ ਹਾਲਤ ਵਿੱਚ ਹੈ। ਜਿਹੜੇ ਇਸ ਟਾਵਰ ਮੋਰਚੇ ਦੇ ਆਗੂ ਹੈ ਗੁਰਪ੍ਰੀਤ ਸਿੰਘ, ਜੋ ਇਸ ਟਾਈਮ ਇਸ ਨੂੰ ਦੇਖ ਰਹੇ ਹੈ, ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਨਾਲ ਮੀਟਿੰਗ ਹੋਈ ਸੀ, ਪੰਜਾਬ ਦੇ ਮੁੱਖ ਮੰਤਰੀ ਨਾਲ ਹੋਈ, ਐਲਕੇ ਯਾਦਵ ਨਾਲ ਹੋਈ। ਇਹ ਕਾਨੂੰਨ ਬਣਾਉਣ ਦੀ ਸਰਕਾਰ ਨੇ ਹਾਮੀ ਭਰੀ ਸੀ। ਵਿਧਾਨ ਸਭਾ ਸੈਸ਼ਨ ਚੱਲ ਰਿਹਾ ਹੈ, ਲੇਕਿਨ ਕੀ ਕਾਰਨ ਹੈ ਵੀ ਅਭੀ ਤੱਕ ਕੋਈ ਨਹੀਂ ਆਦੇਸ਼ ਹੈ। ਪ੍ਰਸ਼ਾਸਨ ਦੇ ਅਧਿਕਾਰੀ ਵੀ ਆਏ ਹੈ ਇੱਥੇ, ਐਸਡੀਐਮ ਸਮਾਣਾ ਰੀਚਾ ਗੋਇਲ ਅਤੇ ਡੀਐਸਪੀ ਸਮਾਣਾ ਫਤਿਹ ਸਿੰਘ ਬਰਾੜ ਵੀ ਇੱਥੇ ਪਹੁੰਚੇ। ਉਹਨਾਂ ਨਾਲ ਵੀ ਇਹਨਾਂ ਨੇ ਕਿਹਾ ਵੀ ਉਸ ਦੀ ਸਾਡੀ ਰਿਪੋਰਟ ਭੇਜੋ, ਇਹਨਾਂ ਦੀ ਸਿਹਤ ਵਿਗੜ ਰਹੀ ਹੈ। ਦਵਾਈ ਦੇਣ ਲਈ ਜਿਹੜਾ ਇਹਨਾਂ ਕੋਲ ਜਾਂਦਾ ਕੋਈ ਨੁਮਾਇੰਦਾ, ਉਸਨੇ ਦੱਸਿਆ ਕਿ ਰਾਤ ਤੋਂ ਬੇਹੋਸ਼ੀ ਕੀ ਹਾਲਤ ਦੇ ਵਿੱਚ ਹੈ ਗੁਰਜੀਤ ਸਿੰਘ ਖਾਲਸਾ ਔਰ ਕਿਆ ਸਰਕਾਰ ਇਮਤਿਹਾਨ ਲੈਣਾ ਚਾਹੁੰਦੀ ਹੈ, ਇੱਕ ਗੁਰਪ੍ਰੀਤ ਸਿੰਘ ਖਾਲਸਾ ਦਾ ਕਹਿਣਾ ਹੈ। ਲੇਕਿਨ ਇਸ ਵਕਤ ਸਿਹਤ ਵਿਗੜ ਰਹੀ ਹੈ ਗੁਰਜੀਤ ਸਿੰਘ ਖਾਲਸਾ ਦੀ, ਇਸ ਲਈ ਸਰਕਾਰ ਨੂੰ ਤੁਰੰਤ ਕੋਈ ਇਹਨਾਂ ਨੂੰ ਜਵਾਬ ਲਿਖਤੀ ਦੇਣਾ ਚਾਹੀਦਾ ਤਾਂ ਕਿ ਉਹਨਾਂ ਕੀ ਸਿਹਤ ਠੀਕ ਹੋ ਸਕੇ, ਦਵਾਈ ਲੈਣ ਤਾਂ ਉਹਨਾਂ ਦੀ ਜ਼ਿੰਦਗੀ ਨੂੰ ਕੋਈ ਨੁਕਸਾਨ ਨਾ ਹੋਵੇ।
ਦੇਖੋ ਜੀ, ਸਿਹਤ ਫੇਰ ਉੱਥੇ ਹੀ ਪਹੁੰਚ ਗਈ ਹੈ। ਮੁੱਖ ਮੰਤਰੀ ਸਾਹਿਬ ਨੇ ਜਿੱਥੇ 27 ਤਰੀਕ ਨੂੰ ਜਿੱਥੇ ਸਿਹਤ ਸੀਗੀ, ਅੱਜ ਫੇਰ ਉੱਥੇ ਆ ਗਈ। 27 ਤਰੀਕ ਨੂੰ ਵੀ ਉਹਨਾਂ ਦੀ ਪਲਸ ਜਿਹੜੀ ਹੈ 43 ਸੀ, ਅੱਜ ਫੇਰ 43 ਤੇ ਹੀ ਲੈ ਆਂਦੀ ਹੈ ਸਰਕਾਰ ਨੇ। ਇਹ ਤਾਂ ਇਦਾਂ ਲੱਗਦਾ ਪਿਆ ਕਿ ਉਹ ਮਤਲਬ ਸਰਕਾਰ ਚਾਹੁੰਦੀ ਨਹੀਂ ਕਿ ਉਹ ਜਿੰਦਾ ਜਾਗਦਾ ਥੱਲੇ ਆ ਜੇ। ਵੇਖੋ, ਮੀਟਿੰਗਾਂ ਹੋਈਆਂ, ਅਸੀਂ ਸੈਟੀਸਫਾਈਡ ਸੀ ਮੀਟਿੰਗ ਤੋਂ। 28 ਤਰੀਕ ਨੂੰ ਜਿਹੜੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਹੈ, ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਵੀ ਜਿਹੜਾ ਉਹਨੇ ਸੁਪਨਾ ਲਿਆ, ਉਹ ਜਿਉਂਦਾ ਜਾਗਦਾ ਉਹਨੂੰ ਵੇਖੇ, ਤੁਸੀਂ ਦਵਾਈ ਦਾਰੂ ਸ਼ੁਰੂ ਕਰਾਓ ਤੇ ਅਸੀਂ ਆਉਂਦੇ ਸੈਸ਼ਨ ਦੇ ਵਿੱਚ ਇਹਨੂੰ ਕਰਾਂਗੇ। ਤੇ ਉਹਨਾਂ ਨੇ ਸਾਨੂੰ ਕੈਬਨਿਟ ਮੀਟਿੰਗ ਦੀ ਡੇਟ ਵੀ ਦਿੱਤੀ ਸੀ। ਉਹ ਡੇਟ ਫਿਰ ਪਹਿਲਾਂ 10 ਤਰੀਕ ਸੀ, ਫਿਰ ਪ੍ਰੀ ਅਪੌਨ ਕਰਕੇ 7 ਨੂੰ ਹੋ ਗਈ। ਜਦੋਂ 7 ਨੂੰ ਵੀ ਫਿਰ ਉਹਨਾਂ ਨੇ ਕੰਸੀਡਰ ਨਹੀਂ ਕੀਤਾ, ਕੋਈ ਕੈਬਨਿਟ ਮੀਟਿੰਗ 'ਚ ਮਨਜ਼ੂਰੀ ਨਹੀਂ ਦਿੱਤੀ ਗਈ। ਉਸ ਤੋਂ ਬਾਅਦ ਫਿਰ ਜਿਹੜਾ ਹੈ ਭਾਈ ਗੁਰਜੀਤ ਸਿੰਘ ਨੇ ਉਸ ਦਿਨ ਦੀ ਦਵਾਈ ਲੈਣੀ ਬੰਦ ਕਰਤੀ ਸੀ। ਉਹਨਾਂ ਨੂੰ ਉਸ ਤੋਂ ਪਹਿਲਾਂ ਹੀ, ਬਲਕਿ ਦਵਾ ਉਸ ਤਰੀਕ ਤੋਂ ਉਹਨਾਂ ਨੂੰ ਬਲੱਡ ਦੇ ਮੋਸ਼ਨ ਆਉਣੇ ਸ਼ੁਰੂ ਹੋ ਗਏ ਸੀ, ਮਤਲਬ ਪਿਓਰ ਜਿੱਦਾਂ ਖੂਨ ਹੀ ਮੋਸ਼ਨ ਦੇ ਰਾਹੀਂ ਆ ਰਿਹਾ ਸੀਗਾ।
ਹੁਣ ਕੰਡੀਸ਼ਨ ਕੀ ਹੈ?
ਤੇ ਇਸ ਵੇਲੇ ਕੰਡੀਸ਼ਨ ਇਹ ਆ ਵੀ ਉਹ ਸਵੇਰ ਦੇ 8 ਵਜੇ ਜਦੋਂ ਸਾਡਾ ਸਿੰਘ ਉੱਤੇ ਗਿਆ ਚਾਹ ਲੈ ਕੇ, ਉਦੋਂ ਦੇ ਬੇਹੋਸ਼ ਨੇ। ਪਤਾ ਨਹੀਂ ਰਾਤ ਕਿੰਨੇ ਵਜੇ ਬੇਹੋਸ਼ ਹੋਏ ਨੇ, ਇਹ ਤਾਂ ਹੁਣ ਰੱਬ ਹੀ ਜਾਣਦਾ।
ਕੋਈ ਮੈਡੀਕਲ ਟੀਮ ਗਈ ਹੈ ਉੱਪਰ ਕੋਈ?
ਨਹੀਂ, ਮੈਡੀਕਲ ਟੀਮ ਕੋਈ ਨਹੀਂ ਗਈ ਜੀ। ਮੈਡੀਕਲ ਟੀਮ, ਵੇਖੋ, ਰਣਨੀਤੀ ਤਾਂ ਹੁਣ ਮੁੱਖ ਮੰਤਰੀ, ਅਸੀਂ ਤਾਂ ਇਹਨਾਂ ਨੂੰ ਆਖਿਆ ਵੀ ਤੁਸੀਂ, ਤੁਹਾਨੂੰ 4 ਘੰਟੇ ਹੋ ਗਏ ਨੇ, ਮਤਲਬ ਬੰਦਾ ਤੁਸੀਂ ਜਿੱਥੋਂ ਚੁੱਕਿਆ ਸੀ ਫਿਰ ਉੱਥੇ ਲਿਆ ਕੇ ਸੁੱਟਤਾ। ਤੁਸੀਂ ਦੱਸੋ ਤੁਸੀਂ, ਮੁੱਖ ਮੰਤਰੀ ਸਾਹਿਬ ਨੇ ਜਵਾਬ ਕੀ ਦਿੱਤਾ? ਉਹ ਉਸ ਦਿਨ ਵੀ ਤਾਂ ਅਸੀਂ ਇਹੀ ਜਵਾਬ ਮੰਗਦੇ ਸੀਗੇ ਨਾ ਜੀ।
ਅੱਜ ਕਹਿ ਰਹੇ ਅੱਜ ਵਿਧਾਨ ਸਭਾ 'ਚ
ਨਹੀਂ, ਸਾਰੇ ਧਰਮਾਂ ਦੇ ਆਗੂ ਤਾਂ ਆਲਰੇਡੀ ਮਿਲ ਚੁੱਕੇ ਨੇ। ਉਹਨਾਂ ਦੀ ਮੀਟਿੰਗ ਹੋਈ ਹੈ, ਐਲਕੇ ਯਾਦਵ ਸਾਹਿਬ ਦੇ ਦਫ਼ਤਰ ਦੇ ਵਿੱਚ ਹੋਈ ਹੈ। ਐਲਕੇ ਯਾਦਵ ਸਾਹਿਬ ਦਾ ਦਫ਼ਤਰ ਕੋਈ ਪ੍ਰਾਈਵੇਟ ਆਫਿਸ ਤਾਂ ਹੈ ਨਹੀਂ। ਉਹਨਾਂ ਨੂੰ ਐਜ਼ ਏ ਨੋਡਲ ਅਫਸਰ ਮੁੱਖ ਮੰਤਰੀ ਸਾਹਿਬ ਨੇ ਅਪਾਇੰਟ ਕੀਤਾ ਸੀਗਾ। ਉੱਥੇ ਸ਼ਾਹੀ ਇਮਾਮ ਸਾਹਿਬ ਦੇ ਰਿਪਰੈਜ਼ੈਂਟੇਟਿਵ ਆਏ, ਰਾਜੇਸ਼ਵਰਾਨੰਦ ਜੀ ਆਏ, ਸਨਾਤਨ ਧਰਮ ਦੇ ਕੈਥੋਲਿਕ ਚਰਚ ਤੋਂ ਆਏ ਨੇ, ਜਲੰਧਰ ਤੋਂ।
ਤੇ ਸਿੰਘਾਂ ਦਾ ਤਾਂ ਸਾਰੇ ਹੈ ਹੀ ਹੈ ਨੇ, ਉਹ ਤਾਂ ਉਦੋਂ ਦੇ ਡਟੇ ਨੇ ਪਿਛਲੇ 9 ਮਹੀਨਿਆਂ ਤੋਂ। ਸੋ ਹੋਰ ਕਿਹਨੂੰ ਪੁੱਛਣਾ? ਮੈਨੂੰ ਤਾਂ ਇਹ ਨਹੀਂ ਸਮਝ ਆ ਰਹੀ ਵੀ ਕਿਉਂ ਇਸ ਚੀਜ਼ ਨੂੰ ਲਟਕਾਇਆ ਜਾ ਰਿਹਾ ਕਿ ਹੁਣ ਗੁਰਜੀਤ ਸਿੰਘ ਦਾ ਅੰਤ ਹੀ ਲੈਣਾ ਕਿ ਮਤਲਬ ਉਹਨੂੰ ਮਾਰ ਕੇ ਥੱਲੇ ਲਾਉਣਾ। ਸਾਨੂੰ ਤਾਂ ਇਹ ਸ਼ੱਕ ਲੱਗਦਾ ਪਿਆ ਵੀ ਕਿ ਕੌਣ ਚਾਹੁੰਦਾ ਵਾ ਇਹ, ਕੌਣ ਇੱਕ ਹੋਰ ਬਰਗਾੜੀ ਬਣਾਉਣਾ ਚਾਹੁੰਦਾ ਹੈ। ਬਰਗਾੜੀ ਦੇ ਵਿੱਚ ਵੀ ਉਹ ਜਿਨ੍ਹਾਂ ਨੂੰ ਦੋ ਗੋਲੀਆਂ ਲੱਗੀਆਂ ਸੀ, ਅੱਜ ਤੱਕ ਉਹਨਾਂ ਦਾ ਇਨਸਾਫ ਮੰਗਿਆ ਜਾ ਰਿਹਾ, ਫਿਰ ਇੱਥੇ ਇਨਸਾਫ ਮੰਗਣ ਲੱਗ ਪਾਂਗੇ ਵੀ ਗੁਰਜੀਤ ਸਿੰਘ ਨੂੰ ਮਰ ਗਿਆ, ਉਹਨੂੰ ਕਿਹਨੇ ਮਾਰਿਆ। ਇਹ ਗੱਲਾਂ ਸਾਰੀਆਂ ਲੋਕਾਂ ਦੇ ਸਾਹਮਣੇ ਨੇ, ਪਰ ਹੁਣ ਜੇ ਮੁੱਖ ਮੰਤਰੀ ਸਾਹਿਬ ਨੂੰ ਜਾਂ ਲੀਡਰਾਂ ਨੂੰ ਨਹੀਂ ਦਿਖਦੀਆਂ ਜਾਂ ਉਹ ਮਾਰਨਾ ਹੀ ਚਾਹੁੰਦੇ ਨੇ, ਇਹ ਤਾਂ ਹੁਣ ਮੁੱਖ ਮੰਤਰੀ ਸਾਹਿਬ ਨੇ ਸੋਚਣਾ ਨਾ ਕਿ ਉਹਨਾਂ ਆਪਣੇ ਸਿਰ ਤੇ ਇਹ ਲੈਣਾ ਵਾ, ਇਹ ਧੱਬਾ ਉਹਨਾਂ ਆਪਣੇ ਸਿਰ ਤੇ ਲਵਾਉਣਾ ਵਾ ਕਿ ਜੇ ਕਾਨੂੰਨ ਬਣਾਉਣਾ ਹੀ ਬਣਾਉਣਾ ਤੇ ਉਹਨੂੰ ਬਣਾ ਦਿਓ, ਉਹਨੂੰ ਲਟਕਾ ਕਿਉਂ ਰਹੇ ਹੋ?
ਚਾਹੁੰਦੇ ਹੋ ਸਰ?
ਸਾਨੂੰ ਸਵੇਰੇ ਇਹਨਾਂ ਵੱਲੋਂ, ਜਿਹੜੇ ਗੁਰਪ੍ਰੀਤ ਸਿੰਘ ਜੀ ਨੇ ਕੋਆਰਡੀਨੇਟਰ ਵੱਲੋਂ ਮੈਸੇਜ ਆਇਆ ਸੀਗਾ ਸਵੇਰ ਕਿ ਅਨਕੌਂਸ਼ੀਅਸ ਨੇ। ਬਾਕੀ ਜਿਹੜੀ ਸਾਡੀ ਟੀਮਸ ਲੱਗੀਆਂ ਇੱਥੇ, ਡਾਕਟਰ ਸਾਹਿਬ ਦਾ ਵੀ ਮੈਨੂੰ ਮੈਸੇਜ ਆਇਆ ਸੀ, ਕਿਉਂਕਿ ਬਹੁਤ ਹਾਈਟ ਤੇ ਨੇ, ਸਾਡੀ ਕੋਈ ਐਕਸੈਸ ਨਹੀਂ ਹੈ, ਕਿਉਂਕਿ ਇਹਨਾਂ ਦੇ ਆਪਣੇ ਸਮਰਥਕ ਜਦੋਂ ਉੱਪਰ ਚਾਹ ਪਾਣੀ ਜਾਂ ਅਦਰਵਾਈਜ਼ ਮਿਲਣ ਜਾਂਦੇ ਆ, ਉਹੀ ਸਾਨੂੰ ਉੱਪਰੋਂ ਮੈਸੇਜ ਲਾਉਂਦੇ ਨੇ ਕਿ ਉੱਪਰ ਕਿਸ ਤਰ੍ਹਾਂ ਹੈਗਾ। ਤਾਂ ਜਿਵੇਂ ਉਹਨਾਂ ਨੇ ਦੱਸੇ ਅਨੁਸਾਰ ਜਦੋਂ ਉਹ ਉੱਪਰ ਗਏ, ਸਾਹਿਬ ਸਿੰਘ ਜੀ ਉੱਪਰ ਗਏ ਆ ਸੁਬਾਹ, ਤਾਂ ਉਹਨਾਂ ਨੇ ਦੱਸਿਆ ਕਿ ਭਾਈ ਗੁਰਜੀਤ ਸਿੰਘ ਖਾਲਸਾ ਜੀ ਜਿਹੜੇ ਹੈਗੇ ਨੇ ਅਨਕੌਂਸ਼ੀਅਸ ਨੇਗੇ ਤੇ ਉਹਨਾਂ ਨੇ ਦਵਾਈ ਨਹੀਂ ਲੈ ਰਹੇ ਉਹ ਕੱਲ੍ਹ ਦੇ ਹੀ। ਤਾਂ ਫਿਰ ਸਾਡੇ ਡਾਕਟਰਸ ਨੇ ਵੀ ਕਾਫੀ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਵੀ ਦੋਨੋਂ ਅਫਸਰ, ਡੀਐਸਪੀ ਸਾਹਿਬ ਤੇ ਮੈਂ ਵੀ, ਅਸੀਂ ਆਏ ਤਾਂ ਉੱਪਰ ਗੱਲ ਕੀਤੀ। ਤਾਂ ਜਿਹੜੇ ਸਾਹਿਬ ਸਿੰਘ ਜੀ ਨੇ ਉਹ ਦੱਸ ਰਹੇ ਸੀਗੇ ਕਿ ਉਹ ਖਾਣਾ ਨਹੀਂ ਲੈ ਰਹੇ ਤੇ ਦਵਾਈ ਨਹੀਂ ਲੈ ਰਹੇ, ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਬੀਪੀ, ਸ਼ੂਗਰ, ਅਲੱਗ-ਅਲੱਗ ਕਿਸਮ ਦੀ ਜਿਹੜੀ ਹੈਗੀਆਂ ਪ੍ਰੋਬਲਮਸ ਚੱਲ ਰਹੀਆਂ ਨੇ, ਜਿਹਦੀ ਕਿ ਮੈਡੀਸਨ ਚੱਲ ਰਹੀ ਸੀਗੀ। ਤਾਂ ਹੁਣ ਜਦੋਂ ਮੈਡੀਸਨ ਨਹੀਂ ਜਾ ਰਹੀ ਤੇ ਜਿਸ ਤਰ੍ਹਾਂ ਦਾ ਮੌਸਮ ਹੈ, ਉਸ ਨਾਲ ਉਹਨਾਂ ਦੀ ਸਿਹਤ ਵਿਗੜ ਰਹੀ ਹੈ। ਤਾਂ ਸਾਡੇ ਵੱਲੋਂ ਉਹਨਾਂ ਨੂੰ ਇਹੀ ਅਪੀਲ ਕੀਤੀ ਗਈ, ਜਿਹੜੇ ਨਾਲ ਬੈਠੇ ਸੀ ਅਸੀਂ ਉਹਨਾਂ ਨੂੰ ਵੀ ਇਹੀ ਕਿਹਾ, ਸਾਡੀ ਡਾਇਰੈਕਟ ਗੱਲ ਤਾਂ ਹੋ ਨਹੀਂ ਪਾਈ ਉਹਨਾਂ ਨਾਲ, ਤਾਂ ਅਸੀਂ ਉਹਨਾਂ ਨੂੰ ਇਹੀ ਕਿਹਾ ਵੀ ਜਦੋਂ ਵੀ ਹੁੰਦੇ ਸਾਡੀ ਉਹਨਾਂ ਨਾਲ ਗੱਲ ਵੀ ਕਰਵਾ ਦਿਓ। ਅਦਰਵਾਈਜ਼ ਅਸੀਂ ਉਹਨਾਂ ਨੂੰ ਇਹੀ ਅਪੀਲ ਕੀਤੀ ਹੈ ਕਿ ਤੁਸੀਂ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਮੈਡੀਸਨ ਦਾ ਜਾਂ ਪਾਣੀ ਦਿਓ, ਆਪਾਂ ਨੂੰ ਉਹਨਾਂ ਦੀ ਸਿਹਤ ਦੀ ਬਹੁਤ ਚਿੰਤਾ ਹੈ। ਦੂਸਰੀ ਗੱਲ, ਜਿੱਥੇ ਤੱਕ ਲਾਅ ਨੂੰ ਲੈ ਕੇ ਹੈਗਾ, ਤਾਂ ਉਸ ਸੰਬੰਧੀ ਇਹ ਹੈ ਕਿ ਅਸੀਂ ਪ੍ਰਸ਼ਾਸਨ ਵੱਲੋਂ ਮਲਟੀਪਲ ਟਾਈਮਸ ਅਸੀਂ ਹਾਈ ਪਲੇਟਫਾਰਮ 'ਤੇ ਸੀਨੀਅਰ ਆਪਣੇ ਅਧਿਕਾਰੀਆਂ ਨਾਲ ਤੇ ਗਵਰਨਮੈਂਟ ਲੈਵਲ ਤੱਕ ਮਾਨਯੋਗ ਐਸਐਸਪੀ ਸਾਹਿਬ, ਡੀ ਸਾਹਿਬ ਵੱਲੋਂ, ਸਾਰਿਆਂ ਵੱਲੋਂ ਹੀ ਉੱਪਰ ਇਹ ਮੈਟਰ ਰੇਜ਼ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਹੀ ਮਾਨਯੋਗ CM ਸਾਹਿਬ ਵੱਲੋਂ ਮੀਟਿੰਗ ਦਿੱਤੀ ਗਈ ਸੀ, ਜਿਹੜਾ ਕਿ ਆਪਣੇ ਮੋਰਚੇ ਦੇ ਜਿਹੜੇ ਵੀ ਕੋਆਰਡੀਨੇਟਰ ਨੇ, ਇਹਨਾਂ ਵੱਲੋਂ ਗਵਰਨਮੈਂਟ ਲੈਵਲ ਜਿਹੜੇ ਸੀਨੀਅਰ ਅਧਿਕਾਰੀ ਨੇ ਉਹਨਾਂ ਨਾਲ ਬੈਠ ਕੇ ਸਾਰਾ ਲਾਅ ਦੀ ਡਰਾਫਟਿੰਗ ਸਾਰਾ ਕੁਝ ਖੁਦ ਸ਼ਾਮਲ ਹੋ ਕੇ ਸਾਰਾ ਕਰਵਾਇਆ ਗਿਆ ਤੇ they know better about the details. ਤੇ ਉਸ ਤੋਂ ਬਾਅਦ ਹੁਣ ਅੱਗੇ ਸੈਸ਼ਨ ਦੇ ਵਿੱਚ ਸੀਗਾ ਕਿ ਅੱਗੇ ਲਾਅ ਜਾਣਾ ਜਾਂ ਡਰਾਫਟ ਫਾਈਨਲ ਹੋਣਾ, ਤਾਂ ਉਹ ਸਾਰੀ ਪ੍ਰਕਿਰਿਆ ਚੱਲ ਰਹੀ ਹੈ ਸਾਰੀ। ਤਾਂ ਕੋਈ ਵੀ ਲਾਅ ਜਦੋਂ ਆਉਂਦਾ ਤਾਂ ਉਹਦੇ ਆਪਣੀ ਆਪਣੀ ਟੈਕਨੀਕੈਲਿਟੀਜ਼ ਜਾਂ ਲੀਗਲ ਲੈਂਗੁਏਜ ਨੂੰ ਲੈ ਕੇ ਕਈ ਵਾਰੀ ਸਮਾਂ ਲੱਗਦਾ। ਅਦਰਵਾਈਜ਼ ਕੋਈ ਇਹੋ ਜਿਹੀ ਗੱਲ ਨਹੀਂ ਉੱਪਰੋਂ ਆਈ ਅੱਜ ਤੱਕ, ਜਾਂ ਨਾ ਹੀ ਕਿਸੇ ਮੀਡੀਆ 'ਚ ਆਈ ਹੈ। ਈਵਨ ਸਾਰੀ ਜਾਂ ਮੀਡੀਆ ਤੋਂ ਹੀ ਕਾਫੀ ਆਪਾਂ ਨੂੰ ਦੇਖੋ ਪਤਾ ਚੱਲਦੀ ਹੈ। ਸਾਰੇ ਮੀਡੀਆ 'ਚ ਹੁਣ ਤੱਕ ਇਹੀ ਆਇਆ ਵੀ ਇਹ ਲਾਅ ਆਉਣਾ ਹੈ, ਨਾ ਆਉਣਾ ਵਾਲੀ ਕਿਤੇ ਵੀ ਕਿਸੇ ਪਾਸੋਂ ਵੀ ਨਾਟ ਫਰੋਮ ਐਨੀ ਕਾਰਨਰ ਆਈ ਹੈ ਗੱਲ ਅੱਜ ਤੱਕ ਇਹ। ਤਾਂ ਅਸੀਂ ਇਹਨਾਂ ਨੂੰ ਵੀ ਕਿਹਾ ਵੀ ਇਸ ਨੂੰ ਲੈ ਕੇ ਇਹ ਨਿਰਾਸ਼ਾ ਨਹੀਂ ਹੋਣਾ ਚਾਹੀਦਾ ਤੇ ਉਹਨਾਂ ਨੂੰ ਵੀ ਦੇਖੋ ਇਹ ਅਸੀਂ ਤਾਂ ਜਿਹੜੀ ਬੇਨਤੀ ਕਰਨੀ ਆ ਕਰਨੀ ਆ, ਅਸੀਂ ਇਹਨਾਂ ਨੂੰ ਵੀ ਇਹੀ ਬੇਨਤੀ ਕਰਨ ਆਏ ਸੀ ਕਿ ਤੁਹਾਡੀ ਗੱਲ ਉਹ ਜ਼ਿਆਦਾ ਸੁਣਨਗੇ, ਤੁਸੀਂ ਵੀ ਆਪਣੇ ਵੱਲੋਂ ਸਾਡਾ ਮੈਸੇਜ ਲਾਓ ਕਿ ਉਹ ਆਪਣਾ ਸਿਹਤ ਦਾ ਖਿਆਲ ਰੱਖਣ। ਤੇ
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.